ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਅਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਆਪਾਂ ਵੀਡੀਓ ਜਿਹੜੀ ਸ਼ੁਰੂ ਕਰਦੇ ਹਾਂ, ਸੂਟ ਦਿਖਾਉਣੇ ਜਿਹੜੇ ਸਟਾਰਟ ਕਰਦੇ ਹਾਂ। ਆਪਣਾ ਫਸਟ ਸੂਟ ਜਿਹੜਾ ਹੋਏਗਾ, ਬਹੁਤ ਹੀ ਸੋਹਣਾ ਲਾਈਟ ਜਿਹਾ ਕਲਰ ਹੋਏਗਾ, ਦੇਖ ਸਕਦੇ ਹੋ। printed ਨਾਲ ਸ਼ਰਟ ਹੋਏਗੀ, ਨਾਲ ਬਾਟਮ, ਨੀਚੇ ਬਹੁਤ ਸੋਹਣਾ ਕੱਟ ਦਾ ਕੰਮ ਕੀਤਾ ਹੋਇਆ, ਫਲਾਵਰ ਸ਼ੇਪ ਕੱਟ ਕੀਤਾ ਹੋਇਆ ਹੈ। ਨਾਲ ਸਟਾਲ ਜਿਹੜੇ ਆ, ਇਹਨਾਂ ਤੇ ਵੀ ਫਲਾਵਰ ਸ਼ੇਪ ਜਿਹੜੇ ਕੱਟ ਕਰਕੇ ਬਹੁਤ ਹੀ ਸੋਹਣੇ ਜਿਹੜੇ ਬਣਾਏ ਆ। ਯੂਨੀਕ ਜਿਹਾ ਫੈਬਰਿਕ ਹੈ ਇਹ। ਜਿਹੜਾ ਫੈਬਰਿਕ ਰਹੇਗਾ ਕਟਰਾਈ ਦਾ ਰਹੇਗਾ ਜੀ, ਕਟਰਾਈ ਫੈਬਰਿਕ 'ਚ ਹੋਏਗਾ। ਯੂਨੀਕ ਜਿਹਾ ਫੈਬਰਿਕ ਹੋਏਗਾ ਤੇ ਯੂਨੀਕ ਜਿਹਾ ਜਿਹੜਾ ਡਿਜ਼ਾਈਨ ਹੋਏਗਾ। ਤੁਸੀਂ ਇਹ ਡਿਜ਼ਾਈਨ ਜਿਹੜਾ ਨਿਊ ਦੇਖਿਆ ਹੋਏਗਾ, ਠੀਕ ਹੈ ਜੀ। ਆਪਾਂ ਨਿਊ ਇਹ ਡਿਜ਼ਾਈਨ ਜਿਹੜਾ ਬਣਵਾਇਆ ਸਪੈਸ਼ਲੀ ਭੈਣਾਂ ਦੇ ਲਈ, ਕਿਉਂਕਿ ਭੈਣਾਂ ਦੀ ਡਿਮਾਂਡ ਸੀਗੀ ਕਿ ਕੁਛ ਵੱਖਰਾ ਲੈ ਕੇ ਆਓ, ਤੇ ਆਪਾਂ ਸੋਚਿਆ ਤੇ ਕੁਛ ਡਿਫਰੈਂਟ ਜਿਹੀ ਜਿਹੜੀ ਇਹ ਲੁੱਕ ਤਿਆਰ ਕਰਦੇ ਆ। ਇਹਦੇ ਨਾਲ ਅਗਰ ਤੁਸੀਂ ਪਲਾਜੋ, ਪੈਂਟ ਪਲਾਜੋ ਸਟਿਚ ਕਰਾਉਂਗੇ, ਪਲਾਜੋ ਸਟਿਚ ਕਰਾਉਂਗੇ ਤਾਂ ਬਹੁਤ ਹੀ ਸੋਹਣਾ ਬਣੇਗਾ, ਬਹੁਤ ਸੋਹਣਾ ਲੱਗੇਗਾ। ਨੀਚੋਂ ਫਲਾਵਰਸ ਟਾਈਪ ਕੱਟ ਜਿਹੜਾ ਬਹੁਤ ਸੋਹਣਾ ਲੱਗੇਗਾ। ਇਹਦੇ ਨਾਲ ਸਪੈਸ਼ਲੀ ਜਿਹੜਾ ਪਲਾਜ਼ੋ ਹੀ ਬਣ ਕੇ ਰੈਡੀ ਹੋਣਗੇ ਜੀ। ਨਾਲ ਦੁਪੱਟਾ ਦੇਖ ਸਕਦੇ ਹੋ, ਸਟਾਲ ਹੋਏਗਾ ਜੀ। ਇਹ ਸਟਾਲ ਤੇ ਫੋਰ ਸਾਈਡ ਜਿਹੜਾ ਬਹੁਤ ਸੋਹਣਾ ਕੱਟ ਦਾ ਕੰਮ ਕੀਤਾ ਆ, ਨਾਲ ਜਿਹੜਾ ਹੈ ਬਾਟਮ ਤੇ ਵੀ ਇਦਾਂ ਕੀਤਾ ਹੋਇਆ ਆ। ਨਾਲ printed ਸੂਟ ਰਹਿਣ ਵਾਲੇ, ਸ਼ਰਟ ਦਾ ਜਿਹੜਾ ਫੈਬਰਿਕ ਹੋਏਗਾ, ਇਹ ਵੀ ਨਾਲ ਜਿਹੜਾ ਕਟਰਾਈ ਦਾ ਹੀ ਹੋਏਗਾ ਸਾਰਾ ਫੈਬਰਿਕ। ਸ਼ਰਟ, ਬਾਟਮ, ਸਟੋਲ ਸਾਰਿਆਂ ਦਾ ਫੈਬਰਿਕ ਜਿਹੜਾ ਕਟਰਾਈ ਹੋਏਗਾ। ਬਹੁਤ ਸੋਹਣੀ printed ਸ਼ਰਟ ਹੋਏਗੀ, ਨਾਲ ਕੰਟਰਾਸਟ ਕਲਰ ਮੈਚਿੰਗ ਕੀਤੇ ਆ। ਕਲਰ ਕੰਟਰਾਸਟ ਬਹੁਤ ਹੀ ਅੱਛੇ ਆ, ਯੂਨੀਕ ਜਿਹੇ ਆ, ਜਿਹੜੇ ਕਿ ਸਰਦੀਆਂ ਦੇ ਲਈ ਸਪੈਸ਼ਲ ਰਹਿਣ ਵਾਲੇ ਆ ਭੈਣਾਂ ਦੇ ਲਈ। ਭੈਣਾਂ ਦੀ ਬਹੁਤ ਡਿਮਾਂਡ ਤੇ ਆਪਣਾ ਜਿਹੜਾ ਡਿਫਰੈਂਟ ਡਿਜ਼ਾਈਨ, ਡਿਫਰੈਂਟ ਚੀਜ਼ ਲੈ ਕੇ ਆਏ ਆ। ਉਮੀਦ ਆ ਕਿ ਤੁਹਾਨੂੰ ਪਸੰਦ ਆਈ ਹੋਏਗੀ, ਠੀਕ ਹੈ ਜੀ। ਇਹਨਾਂ ਵਿੱਚ ਜਿਹੜਾ ਵੀ ਕਲਰ ਪਸੰਦ ਆਉਂਦਾ, ਡਿਜ਼ਾਈਨ ਪਸੰਦ ਆਉਂਦਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਕੇ ਦਿੱਤੇ ਨੰਬਰ ਤੇ ਜਿਹੜਾ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ। ਤੁਸੀਂ ਕਿਤੇ ਵੀ ਬੈਠੇ ਆ, ਜਸਟ ਤੁਸੀਂ ਆਰਡਰ ਕਰਨਾ ਹੈ, ਸਕਰੀਨਸ਼ਾਟ ਭੇਜਣਾ, ਆਪਣਾ ਐਡਰੈਸ ਦੱਸਣਾ ਹੈ ਤੇ ਜਿਹੜਾ ਸੂਟ ਆਪਣਾ ਬੁੱਕ ਕਰਵਾ ਸਕਦੇ ਹੋ। ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਫਲਾਵਰਸ ਪਸੰਦ ਆਉਂਦਾ, ਜਿਹੜਾ ਡਿਜ਼ਾਈਨ ਪਸੰਦ ਆਉਂਦਾ, ਦੇਖ ਸਕਦੇ ਹੋ ਫਲਾਵਰਸ ਟਾਈਪ ਆ, ਉਹ ਜਿਹੜਾ ਸੀਗਾ ਦੂਸਰਾ ਗੋਲਾਈ ਟਾਈਪ ਸੀਗਾ। ਜਿਹੜਾ ਵੀ ਇਹਨਾਂ 'ਚ ਤੁਹਾਨੂੰ ਪਸੰਦ ਆਉਂਦਾ, ਤੁਸੀਂ ਦੇਖ ਕੇ ਆਪਣੇ ਅਕੋਰਡਿੰਗ ਜਿਹੜਾ ਆ ਕਰਕੇ ਡਿਜ਼ਾਈਨ ਸਿਲੈਕਟ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕਲਰ ਬਹੁਤ ਹੀ ਸੋਹਣੇ ਆ, ਯੂਨੀਕ ਜਿਹੇ ਕਲਰ ਆ। ਉਮੀਦ ਆ ਭੈਣਾਂ ਨੂੰ ਪਸੰਦ ਆਏ ਹੋਣਗੇ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਤੁਸੀਂ ਸਟਿਚ ਕਰਾਉਣਾ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਆਪਾਂ ਬਹੁਤ ਸੋਹਣਾ ਪ੍ਰੋਪਰ ਤੁਹਾਨੂੰ ਰੈਡੀ ਕਰਕੇ ਸਟਿਚ ਕਰਕੇ ਸੂਟ ਦਵਾਂਗੇ। ਚਲੋ ਜੀ, ਅੱਜ ਦੀ ਕਲੈਕਸ਼ਨ ਦੇ ਵਿੱਚ ਇਹ ਸੂਟ ਆ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।